ਰਾਣਾ ਅੰਮ੍ਰਿਤਪਾਲ ਮਹਿਰੋਂ ਦੀ ਇੱਕ ਸੀਸੀਟੀਵੀ ਵੀਡੀਓ ਸਾਹਮਣੇ ਆ ਚੁੱਕੀ ਹੈ, ਜਿਸ ਦੇ ਵਿੱਚ amritpal singh mehron ਅਤੇ ਕਮਲ ਕੌਰ ਦੋਹਾਂ ਦੀਆਂ ਗੱਡੀਆਂ ਇਕੱਠੇ ਜਾਂਦੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ। ਕਮਲ ਕੌਰ ਭਾਬੀ ਉਰਫ ਕੰਚਨ ਕੁਮਾਰੀ, ਜਿਸ ਦਾ ਕਤਲ ਕਰ ਦਿੱਤਾ ਗਿਆ ਸੀ ਗਲਾ ਘੋਟ ਕੇ, ਤੇ ਹੁਣ ਇੱਕ ਸੀਸੀਟੀਵੀ ਵੀਡੀਓ ਸਾਹਮਣੇ ਆਈ ਹੈ ਜਿਸ ਦੇ ਵਿੱਚ ਕਈ ਅਹਿਮ ਖੁਲਾਸੇ ਹੋ ਰਹੇ ਨੇ। ਨੌਂ ਜੂਨ ਦੀ ਇਹ ਇੱਕ ਟੋਲ ਪਲਾਜ਼ਾ ਦੀ ਵੀਡੀਓ ਹੈ, ਦੁਪਹਿਰ ਦੋ ਵੱਜ ਕੇ ਇਕੱਤੀ ਮਿੰਟ ਦੀ ਇਹ ਵੀਡੀਓ ਹੈ, ਜਿਸ ਦੇ ਵਿੱਚ ਦੋ ਗੱਡੀਆਂ ਦਿਖਾਈ ਦੇ ਰਹੀਆਂ ਨੇ। ਇੱਕ ਗੱਡੀ ਸਕਾਰਪੀਓ ਐਨ ਹੈ ਚਿੱਟੇ ਰੰਗ ਦੀ, ਉਹ ਗੱਡੀ ਅੰਮ੍ਰਿਤਪਾਲ ਮਹਿਰੋਂ ਦੀ ਹੈ। ਉਸ ਦੇ ਪਿੱਛੇ ਆ ਰਹੀ ਗੱਡੀ ਇਓਨ ਗੱਡੀ ਹੈ, ਉਹ ਗੱਡੀ ਕਮਲ ਕੌਰ ਭਾਬੀ ਦੇ ਨਾਂ ਤੇ ਰਜਿਸਟਰ ਹੈ। ਹਾਲਾਂਕਿ ਅੰਮ੍ਰਿਤਪਾਲ ਮਹਿਰੋਂ ਦੀ ਇਹ ਗੱਡੀ ਸਕਾਰਪੀਓ ਐਨ ਹਰਿਆਣਾ ਦੇ ਮਹਿੰਦਰਗੜ੍ਹ ਦੇ ਵਿੱਚ ਰਜਿਸਟਰ ਹੈ, ਐਚ ਆਰ ਚੌਂਤੀ ਨੰਬਰ ਹੈ ਇਸ ਦਾ, ਅਤੇ ਇਹ ਅੰਮ੍ਰਿਤਪਾਲ ਮਹਿਰੋਂ ਨੇ ਉੱਥੋਂ ਖਰੀਦੀ ਸੀ, ਜਿਸ ਤੋਂ ਬਾਅਦ ਇਸ ਗੱਡੀ ਦਾ ਇਸਤੇਮਾਲ ਕੀਤਾ ਗਿਆ ਸੀ ਇਸ ਕਤਲ ਦੀ ਵਾਰਦਾਤ ਦੇ ਵਿੱਚ। ਹੁਣ ਬਠਿੰਡਾ ਪੁਲਿਸ ਦੇ ਵੱਲੋਂ ਇਹ ਗੱਡੀ ਜ਼ਬਤ ਕੀਤੀ ਹੋਈ ਹੈ, ਕੇਸ ਪ੍ਰਾਪਰਟੀ ਦੇ ਵਿੱਚ ਅਟੈਚ ਹੈ। ਤਾਂ ਹੁਣ ਇਹ ਸੀਸੀਟੀਵੀ ਸਾਹਮਣੇ ਆ ਚੁੱਕੀ ਹੈ, ਜਿਸ ਦੇ ਵਿੱਚ ਇਹ ਗੱਲ ਪ੍ਰਤੱਖ ਹੋ ਚੁੱਕੀ ਹੈ ਕਿ ਅੰਮ੍ਰਿਤਪਾਲ ਮਹਿਰੋਂ ਨੇ ਹੀ ਕਮਲ ਕੌਰ ਭਾਬੀ ਨੂੰ ਲੁਧਿਆਣਾ ਤੋਂ ਬਠਿੰਡਾ ਬੁਲਾਇਆ ਸੀ ਅਤੇ ਜਦੋਂ ਦੋਹਾਂ ਦੇ ਵਿੱਚ ਗੱਲਬਾਤ ਹੋਈ, ਉਸ ਤੋਂ ਬਾਅਦ ਸੜਕ ਰਸਤੇ ਹੀ ਗੱਡੀਆਂ ਦੇ ਵਿੱਚ ਬਠਿੰਡਾ ਪਹੁੰਚੀ ਸੀ ਕਮਲ ਕੌਰ ਅਤੇ ਅੰਮ੍ਰਿਤਪਾਲ ਮਹਿਰੋਂ, ਉਸ ਦਾ ਸਾਥੀ ਨਿਮਰਤਜੀਤ, ਉਸ ਦਾ ਇੱਕ ਹੋਰ ਸਾਥੀ ਜਸਪ੍ਰੀਤ, ਇਹ ਕਮਲ ਕੌਰ ਨੂੰ ਲੈਣ ਲਈ ਗਏ ਸੀ। ਕਮਲ ਕੌਰ ਏਓਨ ਗੱਡੀ ਦੇ ਵਿੱਚ ਸੀ ਤੇ ਅੰਮ੍ਰਿਤਪਾਲ ਮਹਿਰੋਂ ਸਕਾਰਪੀਓ ਐਨ ਦੇ ਵਿੱਚ ਸੀ। ਹਾਲਾਂਕਿ ਜਿਹੜੀਆਂ ਇਹ ਤਸਵੀਰਾਂ ਆਈਆਂ ਨੇ, ਇਸ ਦੇ ਵਿੱਚ ਬਹੁਤ ਜ਼ਿਆਦਾ ਦਿਖਾਈ ਨਹੀਂ ਦੇ ਰਿਹਾ ਕਿ ਕੌਣ-ਕੌਣ ਕਿਸ-ਕਿਸ ਗੱਡੀ ਦੇ ਵਿੱਚ ਹੈ, ਪਰ ਇਹ ਵੀ ਸ਼ੱਕ ਜ਼ਾਹਿਰ ਕੀਤਾ ਜਾ ਰਿਹਾ ਹੈ ਕਿ ਕਮਲ ਕੌਰ ਨੂੰ ਅੰਮ੍ਰਿਤਪਾਲ ਮਹਿਰੋਂ ਵਾਲੀ ਗੱਡੀ ਦੇ ਵਿੱਚ ਬਿਠਾ ਲਿਆ ਗਿਆ ਸੀ ਤੇ ਉਸ ਤੋਂ ਬਾਅਦ ਦੂਜੀ ਗੱਡੀ ਦੇ ਵਿੱਚ ਉਸ ਦਾ ਸਾਥੀ ਚਲਾ ਰਿਹਾ ਸੀ। ਹਾਲਾਂਕਿ ਇਹ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ, ਪਰ ਇੱਕ ਗੱਲ ਸਾਫ਼ ਹੋ ਚੁੱਕੀ ਹੈ ਕਿ ਜਿਹੜੀ ਕਹਾਣੀ ਅਮਨੀਤ ਕੌਰ ਕੌਂਡਲ ਜਾਂ ਜਿਹੜੀ ਪ੍ਰੈਸ ਕਾਨਫਰੰਸ ਦੇ ਵਿੱਚ ਜਾਣਕਾਰੀ ਦਿੱਤੀ ਗਈ ਸੀ ਐਸਐਸਪੀ ਬਠਿੰਡਾ ਦੇ ਵੱਲੋਂ, ਜਿਸ ਦੇ ਵਿੱਚ ਕਿਹਾ ਗਿਆ ਸੀ ਕਿ ਅੰਮ੍ਰਿਤਪਾਲ ਮਹਿਰੋਂ ਨੇ ਹੀ ਕਮਲ ਕੌਰ ਨੂੰ ਬੁਲਾਇਆ ਸੀ ਪ੍ਰਮੋਸ਼ਨ ਦੇ ਲਈ ਕਿ ਗੱਡੀਆਂ ਦੀ ਪ੍ਰਮੋਸ਼ਨ ਕੀਤੀ ਜਾਣੀ ਹੈ, ਜਿਸ ਤੋਂ ਬਾਅਦ ਕਮਲ ਕੌਰ ਨੂੰ ਬੁਲਾਇਆ ਗਿਆ। ਕਮਲ ਕੌਰ ਆਪਣੀ ਏਓਨ ਗੱਡੀ ਦੇ ਵਿੱਚ ਲੁਧਿਆਣਾ ਤੋਂ ਆਉਂਦੀ ਹੈ ਤੇ ਰਾਹ ਦੇ ਵਿੱਚ ਅੰਮ੍ਰਿਤਪਾਲ ਮਹਿਰੋਂ ਤੇ ਉਸ ਦੇ ਸਾਥੀ ਸਕਾਰਪੀਓ ਐਨ ਗੱਡੀ ਦੇ ਵਿੱਚ ਉਸ ਦੇ ਅੱਗੇ ਅੱਗੇ ਚੱਲਦੇ ਨੇ, ਫਿਰ ਪਿੱਛੇ ਪਿੱਛੇ ਏਓਨ ਗੱਡੀ ਆਉਂਦੀ ਹੈ ਜਿਸ ਦੇ ਵਿੱਚ ਕਮਲ ਕੌਰ ਹੁੰਦੀ ਹੈ। ਹਾਲਾਂਕਿ ਕਾਫੀ ਦੇਰ ਤੱਕ ਇਹ ਇਕੱਠੇ ਰਹੇ। ਉਸ ਤੋਂ ਬਾਅਦ ਰਾਤ ਨੂੰ ਨੌਂ ਅਤੇ ਦਸ ਜੂਨ ਦੀ ਦਰਮਿਆਨੀ ਰਾਤ ਨੂੰ ਹੀ ਕਮਲ ਕੌਰ ਦਾ ਗਲਾ ਘੋਟ ਕੇ ਕਤਲ ਕਰ ਦਿੱਤਾ ਗਿਆ ਸੀ। ਹਾਲਾਂਕਿ ਡੈੱਡ ਬੋਡੀ ਕਮਲ ਕੌਰ ਦੀ ਗਿਆਰਾਂ ਜੂਨ ਨੂੰ ਮਿਲਦੀ ਹੈ ਸ਼ਾਮ ਨੂੰ। ਉਸ ਤੋਂ ਪਹਿਲਾਂ ਇਹ ਗੱਡੀ ਏਓਨ ਆਦੇਸ਼ ਯੂਨੀਵਰਸਿਟੀ ਦੀ ਪਾਰਕਿੰਗ ਦੇ ਵਿੱਚ ਖੜੀ ਕਰ ਦਿੱਤੀ ਜਾਂਦੀ ਹੈ ਤੇ ਉਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਨਿਮਰਤਜੀਤ ਸਿੰਘ ਅਤੇ ਜਸਪ੍ਰੀਤ ਸਿੰਘ ਨੂੰ ਕਾਬੂ ਕਰ ਲਿਆ ਜਾਂਦਾ ਹੈ ਅਤੇ ਅੰਮ੍ਰਿਤਪਾਲ ਨੌਂ ਜੂਨ ਨੂੰ ਹੀ ਕਤਲ ਤੋਂ ਬਾਅਦ ਅੰਮ੍ਰਿਤਸਰ ਪਹੁੰਚ ਜਾਂਦਾ ਹੈ, ਅੰਮ੍ਰਿਤਸਰ ਏਅਰਪੋਰਟ ਤੋਂ ਯੂਏ ਦੇ ਲਈ ਚਲੇ ਜਾਂਦਾ ਹੈ, ਫਰਾਰ ਹੋ ਜਾਂਦਾ ਹੈ, ਏਅਰਪੋਰਟ ਤੋਂ ਫਲਾਈਟ ਲੈ ਕੇ ਫਰਾਰ ਹੋ ਜਾਂਦਾ। ਤੇ ਦੂਜੇ ਪਾਸੇ ਅੰਮ੍ਰਿਤਪਾਲ ਮਹਿਰੋਂ ਦੇ ਦੋਵੇਂ ਸਾਥੀ ਨਿਮਰਤਜੀਤ ਤੇ ਜਸਪ੍ਰੀਤ ਨਿਆਇਕ ਹਿਰਾਸਤ ਦੇ ਵਿੱਚ ਨੇ ਤੇ ਜੁਡੀਸ਼ੀਅਲ ਹਿਰਾਸਤ ਦੇ ਵਿੱਚ ਨੇ। ਉਹਨਾਂ ਦਾ ਰਿਮਾਂਡ ਵੀ ਲਿਆ ਗਿਆ, ਜਿਸ ਦੌਰਾਨ ਉਹਨਾਂ ਨੇ ਕਾਫੀ ਗੱਲਾਂ ਡਿਸਕਲੋਜ਼ ਕੀਤੀਆਂ ਇਸ ਪੁੱਛਗਿੱਛ ਦੇ ਵਿੱਚ। ਪਰ ਇਹ ਸੀਸੀਟੀਵੀ ਸਾਹਮਣੇ ਆ ਚੁੱਕੀ ਹੈ। news18 punjab ਤੇ ਐਕਸਕਲੂਸਿਵ ਸੀਸੀਟੀਵੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਦੋ ਗੱਡੀਆਂ, ਅੰਮ੍ਰਿਤਪਾਲ ਮਹਿਰੋਂ ਦੀ ਸਕਾਰਪੀਓ ਐਨ ਗੱਡੀ ਤੇ ਏਓਨ ਸਿਲਵਰ ਕਲਰ ਦੀ ਗੱਡੀ ਕਮਲ ਕੌਰ ਭਾਬੀ ਉਰਫ ਕੰਚਨ ਕੁਮਾਰੀ ਦੀ। ਤੇ ਕਮਲ ਕੌਰ ਭਾਬੀ ਦੀ ਮਾਂ ਵੀ ਇਹ ਗੱਲ ਆਖ ਚੁੱਕੀ ਹੈ ਕਿ ਅੰਮ੍ਰਿਤਪਾਲ ਮਹਿਰੋਂ ਨੇ ਹੀ ਕਮਲ ਕੌਰ ਨੂੰ ਬੁਲਾਇਆ ਸੀ। ਤਾਂ ਹੁਣ ਇਸ ਦੇ ਵਿੱਚ ਕਈ ਸਵਾਲ ਵੀ ਨੇ ਕਿ ਆਖਿਰ ਜੇਕਰ ਅੰਮ੍ਰਿਤਪਾਲ ਮਹਿਰੋਂ ਕਮਲ ਕੌਰ ਨੂੰ ਧਮਕੀਆਂ ਦਿੰਦਾ ਸੀ ਤਾਂ ਫਿਰ ਅੰਮ੍ਰਿਤਪਾਲ ਮਹਿਰੋਂ ਦੇ ਕਹੇ ਤੋਂ ਕਮਲ ਕੌਰ ਉਸ ਦੇ ਨਾਲ ਆਉਣ ਲਈ ਕਿਵੇਂ ਮੰਨ ਗਈ? ਇਹ ਵੀ ਸਵਾਲ ਹੈ। ਦੂਜਾ ਸਵਾਲ ਇਹ ਵੀ ਹੈ ਕਿ ਅੰਮ੍ਰਿਤਪਾਲ ਮਹਿਰੋਂ ਦੇ ਵੱਲੋਂ ਅਤੇ ਉਸ ਦੇ ਸਾਥੀਆਂ ਵੱਲੋਂ ਕੁੱਟਮਾਰ ਵੀ ਕੀਤੀ ਗਈ ਕਮਲ ਕੌਰ ਦੀ, ਉਸ ਤੋਂ ਫੋਨ ਖੋਹੇ ਗਏ, ਉਸ ਦਾ ਪਾਸਵਰਡ ਲਿਆ ਗਿਆ। ਤੇ ਇਹ ਵੀ ਹੁਣ ਗੱਲ ਸਾਹਮਣੇ ਆ ਰਹੀ ਹੈ ਕਿ ਅੰਮ੍ਰਿਤਪਾਲ ਮਹਿਰੋਂ ਕਮਲ ਕੌਰ ਦੇ ਫੋਨ ਵੀ ਨਾਲ ਲੈ ਗਿਆ ਸੀ। ਤਾਂ ਜਿਹੜੀਆਂ ਇਤਰਾਜ਼ਯੋਗ ਵੀਡੀਓਜ਼ ਵਾਇਰਲ ਹੋ ਰਹੀਆਂ ਨੇ, ਪ੍ਰਾਈਵੇਟ ਵੀਡੀਓਜ਼ ਵਾਇਰਲ ਹੋ ਰਹੀਆਂ ਨੇ ਕਮਲ ਕੌਰ ਦੀਆਂ, ਕੀ ਅੰਮ੍ਰਿਤਪਾਲ ਕੋਲ ਜਿਹੜੇ ਫੋਨ ਨੇ ਉਸੇ ਤੋਂ ਹੋ ਰਹੀਆਂ ਨੇ? ਇਹ ਵੀ ਇੱਕ ਵੱਡਾ ਸਵਾਲ ਹੈ। ਅੰਮ੍ਰਿਤਪਾਲ ਮਹਿਰੋਂ ਹਾਲੇ ਫਰਾਰ ਹੈ, ਪੁਲਿਸ ਦੀ ਗ੍ਰਿਫਤ ਦੇ ਵਿੱਚ ਨਹੀਂ ਹੈ। ਪਰ ਦੂਜੇ ਪਾਸੇ ਸੀਸੀਟੀਵੀ ਜਿਹੜੀ ਹੈ ਬਿਆਨ ਕਰ ਰਹੀ ਹੈ ਕਿ ਅੰਮ੍ਰਿਤਪਾਲ ਮਹਿਰੋਂ ਅਤੇ ਉਸ ਦੇ ਸਾਥੀ ਇਸ ਕੇਸ ਦੇ ਵਿੱਚ ਇਨਵੋਲਵ ਸੀ। ਜਿਵੇਂ ਪੁਲਿਸ ਕਹਿ ਰਹੀ ਹੈ ਕਿ ਇਹਨਾਂ ਦੇ ਵੱਲੋਂ ਕਤਲ ਕੀਤਾ ਗਿਆ, ਕਮਲ ਕੌਰ ਦਾ ਗਲਾ ਘੋਟ ਕੇ ਕਤਲ ਕੀਤਾ ਗਿਆ, ਕਮਰ ਕੱਸੇ ਦੇ ਨਾਲ ਇਹ ਕਤਲ ਕੀਤਾ ਗਿਆ। ਹਾਲਾਂਕਿ ਇਹ ਵੀ ਗੱਲ ਸਾਹਮਣੇ ਆਈ ਕਿ ਇਹ ਇੱਕ ਵਾਰ ਜਿਹੜਾ ਕਤਲ ਦੇ ਲਈ ਵਰਤਿਆ ਗਿਆ ਕਮਰ ਕੱਸਾ, ਉਸ ਨੂੰ ਭੁੱਲ ਜਾਂਦੇ ਨੇ, ਫਿਰ ਲੈਣ ਲਈ ਆਉਂਦੇ ਨੇ। ਤਾਂ ਇਹ ਸਭ ਕੁਝ ਹੋਇਆ ਉਸ ਦਿਨ ਨੌ ਜੂਨ ਨੂੰ, ਤੇ ਨੌ ਜੂਨ ਦੀ ਦੋ ਵੱਜ ਕੇ ਇਕੱਤੀ ਮਿੰਟ ਦੀ ਇਹ ਸੀਸੀਟੀਵੀ, ਜਿਸ ਦੇ ਵਿੱਚ ਇਹ ਖੁਲਾਸਾ ਹੋ ਗਿਆ ਕਿ ਅੰਮ੍ਰਿਤਪਾਲ ਮਹਿਰੋਂ ਚਿੱਟੇ ਰੰਗ ਦੀ ਸਕਾਰਪੀਓ ਐਨ ਗੱਡੀ ਦੇ ਵਿੱਚ ਕਮਲ ਕੌਰ ਨੂੰ ਲੈਣ ਗਿਆ ਸੀ। ਕਮਲ ਕੌਰ ਦੀ ਇਓਨ ਗੱਡੀ ਪਿੱਛੇ ਪਿੱਛੇ ਆ ਰਹੀ ਹੈ। ਇਹ ਦੋਵੇਂ ਗੱਡੀਆਂ ਪੁਲਿਸ ਦੇ ਵੱਲੋਂ ਜ਼ਬਤ ਕੀਤੀਆਂ ਹੋਈਆਂ ਨੇ, ਕੇਸ ਦੇ ਵਿੱਚ ਅਟੈਚ ਨੇ। ਤੇ ਦੂਜੇ ਪਾਸੇ ਇਹ ਗੱਡੀ ਜੋ ਅੰਮ੍ਰਿਤਪਾਲ ਮਹਿਰੋਂ ਦੀ ਆ, ਉਸਨੇ ਮਹਿੰਦਰਗੜ੍ਹ ਤੋਂ ਲਈ ਸੀ। ਮਹਿੰਦਰਗੜ੍ਹ ਦਾ ਇੱਕ ਸ਼ਖਸ ਹੈ, ਉਸ ਦੇ ਨਾਮ ਤੋਂ ਹੀ ਗੱਡੀ ਸੀ। ਜਿਸ ਦਿਨ ਇਹ ਗੱਡੀ ਦਾ ਨੰਬਰ ਪਤਾ ਲੱਗਿਆ, ਪੁਲਿਸ ਦੇ ਵੱਲੋਂ ਟਰੇਸ ਕੀਤੀ ਗਿਆ ਤੇ ਬਾਅਦ ਵਿੱਚ ਜਦੋਂ ਪਤਾ ਲੱਗਿਆ ਕਿ ਇਹ ਮਹਿੰਦਰਗੜ੍ਹ ਦੇ ਵਿੱਚ ਰਜਿਸਟਰ ਹੈ, ਤਾਂ ਉਸ ਸ਼ਖਸ ਤੱਕ ਵੀ ਪਹੁੰਚ ਕੀਤੀ ਗਈ, ਜਿਨ੍ਹਾਂ ਦੇ ਵੱਲੋਂ ਕਿਹਾ ਗਿਆ ਕਿ ਐਫੀਡੈਵਿਟ ਲੈ ਕੇ ਅੰਮ੍ਰਿਤਪਾਲ ਮਹਿਰੋਂ ਇਹ ਗੱਡੀ ਲੈ ਗਿਆ ਸੀ। ਤੇ ਇਹ ਇੱਕ ਪ੍ਰਕਿਰਿਆ ਹੁੰਦੀ ਹੈ ਨੰਬਰ ਚੇਂਜ ਕਰਾਉਣ ਦੀ, ਨਾਮ ਚੇਂਜ ਕਰਾਉਣ ਦੀ, ਉਹ ਪੂਰੀ ਹਾਲੇ ਹੋਈ ਨਹੀਂ ਸੀ, ਉਸ ਤੋਂ ਪਹਿਲਾਂ ਹੀ ਇਹ ਵਾਰਦਾਤ ਕਰ ਦਿੱਤੀ ਅੰਮ੍ਰਿਤਪਾਲ ਮਹਿਰੋਂ ਤੇ ਉਸ ਦੇ ਸਾਥੀਆਂ ਨੇ। ਤੇ ਹੁਣ ਇਹ ਸੀਸੀਟੀਵੀ ਵੀਡੀਓ ਜਿਸ ਦੇ ਵਿੱਚ ਅੰਮ੍ਰਿਤਪਾਲ ਮਹਿਰੋਂ ਅਤੇ ਉਸ ਦੇ ਸਾਥੀ ਇਸ ਗੱਡੀ ਦੇ ਵਿੱਚ, ਇਓਨ ਗੱਡੀ ਦੇ ਵਿੱਚ ਕਮਲ ਕੌਰ ਨਜ਼ਰ ਆ ਰਹੀ ਹੈ। ਤੇ ਇਹ ਇੱਕ ਟੋਲ ਪਲਾਜ਼ੇ ਦੀ ਇਹ ਵੀਡੀਓ ਹੈ, ਟੋਲ ਦੇ ਰਾਹੀਂ ਇਹ ਗੁਜ਼ਰ ਰਹੇ ਨੇ ਤੇ ਉੱਥੋਂ ਦੀ ਇਹ ਸੀਸੀਟੀਵੀ ਸਾਹਮਣੇ ਆਈ।